ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਸਵੇਰ ਦਾ ਗਾ, 6:30 ਹੋ ਗਏ ਨੇਗੇ। ਤਕਰੀਬਨ ਬਹੁਤ ਸਾਰੇ ਆਪਾਂ ਕੰਮ ਕਰ ਲਏ ਨੇ, ਬਹੁਤ ਸਾਰੇ ਰਹਿੰਦੇ ਨੇ। ਤੁਹਾਨੂੰ ਪਤਾ ਹੀ ਹੈ ਸਵੇਰੇ ਸਵੇਰੇ ਕੰਮਾਂ ਦਾ ਹਾਲ ਹੀਲਾ ਭੈਣਾਂ ਨੂੰ, ਖਾਸ ਕਰਕੇ ਭੈਣਾਂ ਨੂੰ ਪਤਾ ਹੁੰਦਾ ਸਵੇਰ ਵੇਲੇ ਕੰਮਾਂ ਦਾ ਹਾਲ ਹੀਲਾ, ਕਿਉਂਕਿ ਆਪਣੇ ਬੰਦੇ ਤਾਂ ਚਾਹੇ ਪੁੱਤ ਨੇ, ਚਾਹੇ ਘਰ ਵਾਲੇ ਨੇ, ਚਾਹੇ ਕੋਈ ਵੀ ਆ, ਹਨਾ, ਐਂ ਕਹਿ ਦਿੰਦੇ ਦੋ ਰੋਟੀਆਂ ਹੀ ਨੇ, ਪਤਾ ਨਹੀਂ ਦੋ ਰੋਟੀਆਂ ਨੇ, ਪਤਾ ਨਹੀਂ ਕੰਮ ਨੇ। ਤੇ ਸਵੇਰੇ 4 ਵਜੇ ਉੱਠ ਖੜ੍ਹ, 4:30 ਉੱਠ ਖੜ੍ਹ, 3 ਵਜੇ ਉੱਠ ਖੜ੍ਹ, 11 ਤਾਂ ਵੱਜਣੇ ਹੀ ਵੱਜਣੇ ਨੇ। 11 ਤਾਂ ਕੰਮ ਨੂੰ ਵੱਜਣੇ ਹੀ ਵੱਜਣੇ ਨੇ। ਅੱਜ ਰਾਤ ਹਨੇਰੀ ਦੀ ਵੀ ਖੈਰ ਸੁੱਖ ਰਹੀ ਹੈਗੀ, ਹਲਕੀ ਹਲਕੀ ਹਵਾ ਜਿਹੀ ਤਾਂ ਹੈਗੀ ਸੀਗੀ, ਵੀ ਜ਼ੋਰ ਦੀ ਨਹੀਂ ਸੀਗੀ, ਤੇ ਹਨੇਰੀ ਦੀ ਸੁੱਖ ਸਾਂਦ ਤਾਂ ਰਹੀ ਹੈਗੀ। ਤੇ ਬਸ ਆਪਣੇ ਅੱਜ ਲੱਗਦਾ ਵੀ ਛੇਤੀ ਨਿਬੜ ਜਾਣਗੇ ਕੰਮ, ਕਿਉਂਕਿ ਸਾਡੇ ਨਾ ਕੱਦੂ ਲੱਗ ਲੱਗ ਸੁੱਕੀ ਜਾਂਦੇ ਨੇ, ਕੱਦੂ ਲੱਗ ਲੱਗ ਸੁੱਕੀ ਜਾਂਦੇ ਨੇ। ਪਤਾ ਨਹੀਂ ਕੰਮ ਭੈਣਾਂ ਤੋਂ ਹੀ ਨੀ ਨਿਬੜਦੇ, ਪਤਾ ਨਹੀਂ ਬੰਦੇ ਕਹਿ ਦਿੰਦੇ ਨੇ ਤੁਸੀਂ ਤਾਂ ਦੋ ਰੋਟੀਆਂ ਤੇ 12 ਵਜਾ ਦਿੰਦੇ ਹੋ। ਤੇ ਸੁਖਮਨ ਹੋਰੀਆਂ ਹੋ ਗਈਆਂ ਨੇ ਜੀ ਤਿਆਰ ਤੇ ਸਕੂਲ ਜਾਣ ਲਈ। ਮੈਂ ਬਸ ਹੁਣ ਕੋਠੇ ਤੇ ਝਾੜੂ ਲਾਉਣ ਜਾਂਦੀ ਤੀ, ਉਹ ਬੀਬੀ ਕਹਿੰਦੀ ਥੋੜ੍ਹਾ ਜਿਹਾ ਮੇਰਾ ਰਹਿ ਗਿਆ ਝਾੜੂ ਲਾਉਣਾ। ਮੈਂ ਭਾਂਡੇ ਚਾਹ ਵਾਲੇ ਇਕੱਠੇ ਕਰਕੇ ਮੈਂ ਕਿਹਾ ਚਲੋ ਮੈਂ ਜੀ ਬਲੌਗ ਸ਼ੁਰੂ ਕਰ ਲਾਂ। ਅੱਜ ਹੈਗੀ ਆ ਜੀ ਸੰਗਰਾਂਦ ਜੇਠ ਦੇ ਮਹੀਨੇ ਦੀ। ਦੇਖੋ ਜੇਠ ਕਹੇ ਜਿਹਾ ਚੜੂਗਾ ਤੇ ਵਾਹਿਗੁਰੂ ਕਰੇ ਸੁੱਖ ਸਾਂਦ ਹੀ ਚੜ੍ਹੇ, ਪਰ ਸਾਡੇ ਲਈ ਤਾਂ ਮਾੜਾ ਹੀ ਚੜ੍ਹਿਆ ਸਾਡਾ। ਜਦੋਂ ਮੈਂ ਸਵੇਰੇ ਉੱਠੀ, ਉੱਠ ਕੇ ਮੈਂ ਕਹੀ ਜਾਵਾਂ ਵੀ ਆਹ ਪਾਣੀ ਕਿੱਥੋਂ ਆਇਆ ਇੰਨਾ, ਜਦੋਂ ਦੇਖਿਆ ਫਰਿੱਜ ਖਰਾਬ ਹੋਇਆ ਪਿਆ। ਹੁਣ ਚੱਲਿਆ ਨਹੀਂ ਫਰਿੱਜ ਤੇ ਪਲੱਗ ਬਦਲ ਬਦਲ ਕੇ ਵੀ ਜ਼ੋਰ ਲਾ ਲਿਆ ਤੇ ਜਿਹੜੀ ਬਰਫ਼ ਜੰਮੀ ਹੋਈ ਸੀ ਸਾਰੀ ਖੁਰ ਗਈ। ਜਾਣੀ ਕਿ ਤੁਹਾਨੂੰ ਪਤਾ ਹੀ ਹੈ, ਇੱਕ ਮੱਝ ਦੁੱਧ ਦਿੰਦੀ ਆ ਆਪਣੀ, ਮੈਂ ਦੁੱਧ ਸਾਂਭ ਸਾਂਭ ਰੱਖਦੀ ਹੁੰਦੀ ਆ, ਕਿਉਂਕਿ ਕਈ ਵਾਰੀ ਰਿਸ਼ਤੇਦਾਰ ਆ ਜਾਂਦੇ ਨੇ, ਕਈ ਵਾਰੀ ਖੇਤ ਜ਼ਿਆਦਾ ਕੰਮ ਹੁੰਦਾ ਹੈ ਨਾ। ਹੁਣ ਮੈਂ ਸਰਦਾਰ ਜੀ ਨੂੰ ਕਿਹਾ, ਮਾਮੀ ਤੁਸੀਂ ਮਿਸਤਰੀ ਨੂੰ ਬੁਲਾ ਕੇ ਦਿਖਾਓ। ਸਰਦਾਰ ਜੀ ਕਹਿੰਦੇ ਮੈਨੂੰ ਟੈਨਸ਼ਨਾਂ 'ਚ ਪਾਤਾ, ਜੇ ਫਰਿੱਜ ਨਾ ਚੱਲਿਆ, ਕਹਿੰਦੇ ਕਿਤੇ ਹੋਰ ਨਾ ਨਵਾਂ ਲਿਆਉਣਾ ਪੈ ਜੇ। ਦੇਖੋ ਹਨਾ, ਤੇ ਬਹੁਤ ਉਹ ਹੋ ਜਾਂਦਾ ਗਾ, ਫਿਕਰ ਹੀ ਹੁੰਦਾ ਜਦੋਂ ਕੋਈ ਆਪਣੀ ਘਰ ਦੀ ਚੀਜ਼ ਖਰਾਬ ਹੋਵੇ ਹਨਾ, ਫਿਕਰ ਵਾਲੀ ਗੱਲ ਹੀ ਹੁੰਦੀ ਹੈਗੀ। ਤੇ ਬਾਕੀ ਆਪਣੇ ਬਲੌਗ ਸ਼ੁਰੂ ਹੋ ਗਿਆ ਹੁਣ, ਜਿਵੇਂ ਦਾ ਵੀ ਦਿਨ ਰਹੂਗਾ ਹਨਾ, ਉਵੇਂ ਦਿਨ ਦਿਖਾਵਾਂਗੇ ਆਪਾਂ, ਸ਼ੇਅਰ ਕਰਾਂਗੇ ਤੁਹਾਡੇ ਨਾਲ। ਵਾਹਿਗੁਰੂ ਕਰੇ ਸਾਰੇ ਘਰਾਂ ਦੇ ਵਿੱਚ ਸੁੱਖ ਸਾਂਦ ਹੋਵੇ। ਤੇ ਆਪਾਂ ਨੇ ਕੇਰਾਂ ਤਾਂ ਗੋਹਾ ਕੂੜਾ ਸਿੱਟ ਲਿਆ, ਬਸ ਭੈਣਾਂ ਦਾ ਕੰਮ ਜਿਹੜਾ ਹਨਾ, ਬਸ ਵਿੱਚ ਦੀ ਬਸ ਐਂ ਹੋ ਗਿਆ ਵੀ ਬਲੌਗ ਸ਼ੁਰੂ ਕਰ ਲਾਂ। ਤੇ ਕਿਉਂਕਿ ਸਵੇਰ ਵੇਲੇ ਬੱਚਿਆਂ ਨੇ ਵੀ ਸਕੂਲ ਜਾਣਾ ਹੁੰਦਾ ਹੈ ਤੇ ਸਰਦਾਰ ਜੀ ਨੇ ਵੀ ਖੇਤ ਜਾਣਾ ਹੁੰਦਾ ਹੈ। ਅਸੀਂ ਆਪਦੇ ਕੰਮ 'ਚ ਬਿਜੀ ਹੁੰਦੇ ਹਾਂ ਵੀ ਆਹ ਵੀ ਕਰ ਲਈਏ, ਆਹ ਵੀ ਕਰ ਲਈਏ। ਤੁਹਾਨੂੰ ਪਤਾ ਹੀ ਹੈ, ਨਿੱਕੇ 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 ਕੰਮ ਨਿਕਲ ਹੀ ਜਾਂਦੇ ਨੇ, ਵਿੱਚੋਂ ਨਿਕਲ ਹੀ ਜਾਂਦੇ ਨੇਗੇ।
ਹਨਾ। ਚਲੋ ਜੀ, ਆਪਾਂ ਮਿਲਦੇ ਹਾਂ ਫੇਰ ਤੇ ਕਰ ਲਈਏ ਕੰਮ ਧੰਦਾ। ਤੇ ਤੁਹਾਨੂੰ ਜਿਹੜੀ ਦਿੱਤੀ ਤੀ ਦੁੱਖ ਵਾਲੀ ਖਬਰ ਦੇ ਦਿੱਤੀ ਹੈ ਤੁਹਾਨੂੰ ਵੀ ਫਰਿੱਜ ਖੜ ਗਿਆ ਆਪਣਾ। ਊਂ ਤਾਂ ਮਿਸਤਰੀ ਬੁਲਾਇਆ, ਦੇਖੋ ਹਨਾ, ਚੱਲ ਪਏ, ਵਧੀਆ ਗੱਲ ਹੈ। ਤੇ ਚਲੋ ਜੀ, ਆਪਾਂ ਮਿਲਦੇ ਹਾਂ ਫੇਰ। ਆਹ ਕੌਣ ਬੋਲ? ਆ ਝੋਟੀ ਨੂੰ ਨਵਾਉਂਦੀ ਸੀ, ਭੱਜਦੀ ਬਾਹਲਾ ਖੜੀ ਨਹੀਂ ਜਾਂਦੀ। ਇਹ ਕੱਲ ਨਮਾ ਦਿੱਤੀ ਸੀ, ਮੈਂ ਆਥਣੇ ਨਮਾਊਂ। ਅਸੀਂ ਬੜੀ ਆਈ ਕਾ ਬਾਹਲੀ ਕਰਦੀ ਹੈ ਕਿ ਭੱਜਦੀ ਹੈ, ਬਾੜੀ ਚ ਵੜਦੀ ਹੈ। ਜਿੱਦੇ ਬਾੜੀ ਚ ਭਰਤ ਪੈ ਗਈ, ਫਿਰ ਬੇਫਿਕਰੀ ਹੋ ਕੇ ਇਹਨਾਂ ਨੂੰ ਛੱਡ ਲਿਆ ਕਰੂੰਗੀ। ਉਹਦੀ ਗਲਤੀ ਕਰੀ, ਉਹਦੀ ਪਾਉਂਗੀ ਭਰਤ। ਉਹ ਆਏ ਤਾਂ ਹੈ ਨਹੀਂ, 8 ਵੱਜ ਗਏ ਹੋਣਗੇ ਫਰਿੱਜ ਵਾਲੇ।
8 ਵਜੇ ਆਉਣਗੇ, 7:30 ਹੋਏ ਨੇ ਤਾਂ।
ਚੱਲ ਪੀ ਲੈ। ਉਹ ਖੁਰਲੀ ਸੰਭਰ ਕੇ ਪਾਈਂ ਆਥਣੇ, ਕੱਖ ਜੇ ਬੇਹੇ ਜਿਹੇ ਜਿਹੜੇ ਰਹਿ ਗਏ, ਚੰਗਾ। ਉਹ ਕੱਟੀਆਂ ਮੂਹਰੇ ਜਿਹੜੇ ਬੇਹੇ ਜਿਹੇ ਕੱਖ ਰਹਿ ਗਏ।
ਉਹ ਪਰਾਂ ਸਿੱਟ ਦਾਂਗੇ ਚੱਕ ਕੇ।
ਸਿੱਟ ਦੀ, ਸੰਭਰ ਦੀ ਖੁਰਲੀ।
ਕੱਲ ਖਾਲੀ ਤੀ ਖੁਰਲੀ, ਕੱਲ ਟੋਕਰਾ ਪਾਇਆ ਜਦੋਂ ਮੈਂ।
ਪਤਾ ਨਹੀਂ, ਉਹ ਸਿੱਧੇ ਕੱਖ ਨੇ ਥੱਲੋਂ ਪੱਟ ਕੇ ਪਾਏ ਹੋਣਗੇ, ਸਿੱਧੇ ਸਿੱਧੇ ਕਰੀ ਜਾਂਦੇ।
ਕੁੰਡਾ ਫਸਾਈ ਬੈਠੀ ਆ ਵਿੱਚ ਇਹਦੇ।
ਉਹ ਤਾਂ ਹੀ ਪਹਿਲਾਂ ਵੀ ਨਹੀਂ ਖੁੱਲਿਆ, ਮੈਂ ਖੋਲ ਦਿੱਤੀ ਪਹਿਲਾਂ।
ਐਂ ਕਿਉਂ ਕਰ ਲੈਂਦੀ ਐ?
ਲੈ ਕੌਣ ਕਰੂ, ਤੜਕੇ ਸਾਫ਼ ਕਰਿਆ ਤੇ ਇਹਨਾਂ ਥੱਲੇ ਗਾਹ ਪਾ ਲੈਂਦੀ ਹੈ।
ਐਂ ਕਿਉਂ ਕਰ ਲੈਂਦੀ ਹੁੰਦੀ ਐ ਤੂੰ ਇਕੱਠਾ ਸਾਰਾ ਕੁਛ ਇਹ?
ਪਤਾ ਨਹੀਂ ਕਿਉਂ ਕਰਦੀ ਆ ਇਹ।
ਆਹ ਸਾਰੀਆਂ ਅੜੀਆਂ ਕੁੰਡੇ 'ਚ ਫਸਾਈ ਬੈਠੀ ਆ ਦੂਜੇ 'ਚ।
ਗਲ ਚੋਂ ਕੱਢ ਦੇ।
ਗਲ ਚੋਂ ਨਹੀਂ ਨਾ ਨਿਕਲਦਾ।
ਭਾਈ ਆ ਗਏ ਹੋਣਗੇ ਫਰਿੱਜ ਵਾਲੇ।
ਹੈਲੋ, ਠੀਕ ਹੈ।
ਭਾਈ ਨੇ ਫਰਿੱਜ ਵਾਲੇ ਹੈਂ? ਪਹੁੰਚ ਵੀ ਗਈਆਂ। ਲੈ, ਮੇਰੇ ਚਵਾਰੇ ਝਾੜੂ ਪੋਚਾ ਕਰਦੇ ਕਰਦੇ। ਲੈ ਖੋਲੋ, ਫੇਰ ਮਿਲਦੇ ਆ। ਆਹ ਬਾਜਰਾ ਜਿਹਾ ਕਿੱਥੋਂ ਹੋ ਗਿਆ ਬੇਰੀ ਜੱਜ ਚ?
ਸਿੱਟਿਆ ਹੋਊ ਤਾਂ।
ਨਾ, ਮੈਂ ਕਿੱਥੋਂ ਸਿੱਟਤਾ ਬਾਜਰਾ?
ਬੀਜ ਸਿੱਟਿਆ ਹੋਣਾ।
ਇਹ ਤਾਂ ਦੂਜਾ ਹੈ ਨਾ, ਵਾਢਾਂ ਤਾਂ ਨਹੀਂ ਹੈਗਾ।
ਵਾਢਾਂ ਵਾਲਾ ਹੈ।
ਵਾਢਾਂ ਹੈ? ਵੱਢਣ ਵਾਲਾ ਇਹ ਹੁਣ ਪੱਕਾ ਹੋ ਹੀ ਜਾਂਦਾ। ਦਾਤੀ ਨਾਲ ਵੱਢ ਕੇ ਕੱਟੀਆਂ।
ਲੋ ਜੀ, ਟਾਈਮ ਹੈ 11 ਵੱਜ ਗਏ ਨੇਗੇ। ਕੰਮ ਧੰਦੇ ਨਿਬੇੜਦਿਆਂ ਨੂੰ ਹੁਣ ਨਹਾ ਕੇ ਆਈ ਆਂ ਜੀ, ਸ਼ਾਂਤੀ ਜੀ ਆ ਗਈ ਨਾ। ਤੇ ਆਪਣਾ ਫਰਿੱਜ ਵੀ ਸਮਾਰ ਗਏ ਵੀਰ ਫਰਿੱਜਾਂ ਵਾਲੇ, ਤੇ ਹੁਣ ਸਾਫ਼ ਕਰਕੇ ਸਾਰਾ ਸਮਾਨ ਧਰ ਦਿੱਤਾ ਹੈਗਾ। ਤੇ ਪਤਾ ਨਹੀਂ ਕੀ ਮੱਚ ਗਿਆ ਸੀ ਮਗਰੋਂ, ਕੁਛ ਡੱਬੀ ਡੁੱਬੀ ਸੀ, ਕਹਿੰਦੇ ਉਹ ਮੱਚ ਗਈ। ਤੇ ਸਾਨੂੰ ਤਾਂ ਹੀ ਫਿਕਰ ਹੋ ਗਿਆ ਸੀ ਵੀ ਹੋਰ ਨਾ ਕਿਤੇ ਨਵਾਂ ਲਿਆਉਣ ਨੂੰ ਹੋ ਜੇ। ਤੇ ਆਪਾਂ ਨਹਾਇਆ ਏ, ਕੱਪੜੇ ਸੁੱਕਣੇ ਪਾਏ ਹੋਏ ਸੀ ਜਿਹੜੇ ਲਾਹ ਤੇ ਆ, ਹੁਣ ਜਿਹੜੇ ਨਹਾ ਕੇ ਸੀ ਉਹ ਧੋ ਕੇ ਸੁੱਕਣੇ ਪਾ ਦਿੱਤੇ। ਤੇ ਬਸ ਹੁਣ ਕਰਦੇ ਹਾਂ, ਲੈਨੇ ਆਂ ਦਮ। ਸਹੀ 11 ਵੱਜ ਗਏ ਜੋ। ਹਾਂ, 12 ਵਜੇ ਆਉਣਗੇ, ਘੰਟਾ ਰਹਿ ਗਿਆ ਹੈ। ਬਸ ਮੈਂ ਤਾਂ ਟਾਈਮ ਦੇਖਿਆ ਨਹੀਂ ਸੀ ਕੱਲ ਕੈ ਵਜੇ। ਲੋ ਜੀ, ਹੁਣ ਆਪਾਂ ਲੈਨੇ ਆਂਗੇ ਦਮ, ਰੈਸਟ ਕਰ ਦਿਆਂਗੇ। ਉਹ ਬੋਰੀਆਂ ਦੇੜੀਆਂ ਪਈਆਂ ਨੇ, ਤਿੰਨ ਪੱਲੀਆਂ ਬਣਨਗੀਆਂ। ਉਹ ਅੰਦਰਲਾ ਬੱਲਬ ਚੱਲੀ ਜਾਂਦਾ ਹੈ ਨਾ, ਕਿਹਨੇ ਲਾਇਆ ਗਾ? ਨਾ, ਉਹਨਾਂ ਦੇ ਦਰਵਾਜ਼ੇ 'ਚ ਬਹਿ ਕੇ ਚਾਹ ਪੀਤੀ ਹੈ। ਲਾਈਟ ਲੱਗੀ ਪਈ ਆ, ਲਾਈਟ ਤਾਂ ਪੱਖੇ ਬਥੇਰੇ ਖਿੱਚੀ ਜਾਂਦੇ ਨੇ ਬੱਲਬ ਆ। ਲੋ ਜੀ, ਪੋਚੇ ਪੁਚੇ ਲਾ ਕੇ ਸ਼ਾਂਤੀ ਨਾਲ ਫਰਿੱਜ ਸਾਫ਼ ਕਰਕੇ ਸਮਾਨ ਧਰ ਕੇ ਵਧੀਆ ਹੋ ਗਿਆ, ਸਮਰ ਗਿਆ। ਨਹੀਂ ਟੈਨਸ਼ਨ ਹੀ ਬਣ ਗਈ ਸੀ ਨਵਾਂ ਲੈਣ ਦੀ, ਵੀ ਨਵਾਂ ਨਾ ਲੈਣਾ ਪੈ ਜੇ। ਹਜੇ 2017 ਚ ਹੀ ਲਿਆਂਦਾ ਇਹ ਫਰਿੱਜ, ਤਾਂ ਨਵਾਂ ਹੀ ਹੈਗਾ, ਫਿਰ ਵੀ ਫਿਕਰ ਜਿਹਾ ਹੋ ਜਾਣਾ ਜੇ ਚੀਜ਼ ਖਰਾਬ ਹੋ ਜਾਣੀ, ਪਤਾ ਨਹੀਂ ਸਾਮਰੂ ਪਤਾ ਨਹੀਂ ਨਾ, ਕਿਉਂਕਿ ਸਾਮਰਦੇ ਸੁਮਰਦੇ ਘੱਟ ਹੀ ਹੁੰਦੇ ਨੇ, ਠੀਕ ਨਹੀਂ ਆਉਂਦੇ ਹੁੰਦੇ ਨਾ। ਜਿਹੜਾ ਟਾਈਮ ਆ ਹੁਣ 3:30 ਦਾ ਹੋ ਗਿਆ। ਬਚੀ ਚਾਹ ਦਾ ਗੇੜਾ ਕੌਣ ਕੌਣ ਲਾਉਂਦਾ? ਅਸੀਂ ਤਾਂ ਭਈ ਲਾਉਣੇ। ਚਾਹ ਬਚ ਗਈ ਸੀ ਦੋ ਵਾਰੀ।
ਪਾਣੀ ਪੀਂਦਾ, ਆਪਾਂ ਕੋਈ ਚਾਹ ਨਹੀਂ ਪੀਂਦੇ।
ਚਾਹ ਹੈ ਗਲਾਸ 'ਚ, ਕਿਉਂਕਿ ਮੈਂ ਝੂਠ ਬੋਲ ਵੀ ਕੀ ਹੈ ਇਹਨਾਂ ਦੀ ਚਾਹ ਗਲਾਸ 'ਚ।
ਹਾਂ, ਠੰਡਾ ਹੈ। ਇਹਨਾਂ ਦੀ ਵੀ ਆਪਣੇ ਠੰਡਾ ਨਾ। ਹਾਂ, ਠੰਡਾ ਹੈ
ਮੈਂ ਤਾਂ ਆਹ ਕੌਲੇ 'ਚ ਪੀਤੀ ਹੈ।
ਤੁਸੀਂ ਫਿਰ ਚਾਹ ਪੀਤੀ, ਅਸੀਂ ਨਹੀਂ ਪੀਤੀ। ਆਪਾਂ ਤਾਂ ਕੋਕ ਪੀਂਦੇ ਨਾ ਜੀ।
ਕਿਹੜੀ ਕੌਫੀ ਹੈ?
ਕੋਕ ਹੈ, ਕੋਫਾ ਨਾ।
ਕੋਕ ਲਾ ਲਾ। ਇਹੀ ਕੋਕ ਹੈ। ਇਹ ਤਾਂ ਕੋਕ ਹੁਣ ਮਿਲਦਾ ਵੀ ਨਹੀਂ। ਹਾਂ, ਸਰਦਾ ਨਹੀਂ। ਉਹੀ ਅੰਗਰੇਜ਼ ਨਸ਼ਾ ਲਾ ਗਏ ਹਨਾ, ਅੰਗਰੇਜ਼ਾਂ ਦੀ ਬਣਾਈ ਹੋਈ ਹੈ ਚਾਹ। ਹੈਂ? ਉੱਠਣ ਸਾਰ, ਪਤਾ ਕੀ ਹੈ, ਉੱਠ ਖੜੋ, ਧਰ ਲੋ ਚਾਹ, 10 ਵੱਜ ਗਏ, ਧਰ ਲੋ ਚਾਹ, ਦੁਪਹਿਰਾ ਹੋ ਗਿਆ, ਚਾਹ ਧਰ ਲੋ, 3 ਵੱਜ ਗਏ, ਜਵਾਕ ਆਉਣ ਵਾਲੇ, 4 ਵੱਜ ਗਏ, ਚਾਹ ਧਰ ਲੋ ਚਾਹ, 5 ਵਜੇ ਫੇਰ ਜੇ ਜੀ ਕਰਦਾ ਧਰ ਲੋ ਚਾਹ। ਚਾਹ ਹੀ ਨਹੀਂ, ਭਾਂਡੀ ਨਹੀਂ ਲੋਟ ਆਉਂਦੀ ਚਾਹ। ਹਾਂ, ਬਾਹਲੇ ਘਰ ਪੀਂਦੇ ਨੇ, ਪਰ ਅਸੀਂ ਨਹੀਂ ਪੀਂਦੇ। ਅਸੀਂ
ਬਾਹਲੇ ਘਰ 5 ਵਜੇ ਰੋਟੀ ਖਾ ਲੈਂਦੇ ਨੇ।
ਅਸੀਂ ਖਾ ਲੈਂਦੇ, ਅਮਰ ਤੱਕ ਖਾਂਦੇ ਨੇ, 5 ਵਜੇ ਰੋਟੀ ਖਾ ਕੇ ਕਹਿੰਦੇ ਅਸੀਂ ਬਹਿ ਜਾਣੇ ਆ।
ਉਹ ਸੁਨੇਹਾ ਖਾਂਦੇ ਨੇ ਸਾਰੇ।
ਤਾਂ ਹੀ ਫਿੱਟ ਪਏ ਨੇ।
ਤਾਂ ਹੀ ਫਿੱਟ।
ਹਾਂ, ਸਾਰੇ ਫਿੱਟ ਨੇ।
ਮਾਸੀ ਕਹੀ ਤਾਂ ਹੀ ਫਿੱਟ ਹੈ।
ਤਾਂ ਹੀ ਕੋਈ ਮੋਟਾ ਨਹੀਂ। ਵੀ 5 ਵਜੇ ਖਾ ਕੇ ਬਹਿ
ਕੱਲੀ ਕੀ ਮੋਟੀ ਹੈ, ਜੱਸੂ ਪਤਲਾ ਹੈ, ਮਾਸੀ ਪਤਲੀ ਹੈਗੀ, ਜਮੀ ਸੁੱਕੀ ਪਈ ਹੈਗੀ, ਮਾਸੜ ਪਤਲਾ ਹੈਗਾ। ਬਲਜਿੰਦਰ ਵੀ ਕੋਈ ਮੋਟਾ ਨਹੀਂ ਸੀ ਹੈਗਾ, ਉਹ ਵੀ ਪਤਲਾ ਹੀ ਸੀਗਾ। ਸਾਰੀ ਫਿੱਟ ਸੀ, ਬੂਟਾ ਵੀ ਲੋਟ ਸੀ, ਕੋਈ ਮੋਟਾ ਨਹੀਂ ਸੀ, ਮਗਰੋਂ ਹੀ ਹੋ ਗਿਆ ਸੀਗਾ। ਲੋ ਜੀ, ਆਪਾਂ ਨੇ ਹੁਣ ਬੀਬੀ ਨੇ ਦਾਲ ਚੀਰ ਦਿੱਤੀ ਆ ਤੇ ਬਸ ਹੁਣ ਬਣਾ ਲਾਂਗੇ ਸਬਜ਼ੀ। ਮੱਝਾਂ ਬੰਨ੍ਹਿਆ ਏ ਸਰਦਾਰ ਜੀ, ਬੰਨ੍ਹੇ? ਹਾਂ, ਬੰਨ੍ਹੇ।
ਕਿੱਥੇ ਬੰਨ੍ਹੀ ਹੈ? ਹਜੇ ਟਾਈਮ ਨਹੀਂ ਹੋਇਆ।
ਮੱਝਾਂ ਬੰਨ੍ਹਿਆ ਏ। ਅੱਜ ਸੁਨੇਹਾ ਬੰਨ੍ਹਤੀ ਅੱਧਾ ਘੰਟਾ। 3:30 ਬੰਨ੍ਹੀਆਂ ਨੇ, ਅੱਗੇ 4, ਮੈਂ 4 ਵਜੇ ਬੰਨ੍ਹਦੀ ਹੁੰਦੀ।
ਤੂੰ ਹੀ 4 ਬੰਨ੍ਹਦੀ ਹੈ, ਮੈਂ ਤਾਂ 3:30 ਹੀ ਬੰਨ੍ਹਦਾ।
ਪੱਖੇ ਲਾਏ ਸੀ ਅੰਦਰ?
ਚੱਲਦੀ।
ਹੈਂ?
ਖਰਾਬ ਹੈ।
ਊਈਂ ਨਾ ਖਰਾਬ ਕਰਿਆ ਕਰੋ ਚੱਲਦੇ ਚੱਲਦੇ। ਜੇ ਪੱਖੇ ਖਰਾਬ ਹੁੰਦੇ, ਹੁਣ ਮੈਂ ਰੌਲਾ ਪਾ ਦੇਣਾ ਬੀਬੀ ਵਾਂਗੂ। ਸਾਡੀ ਬੀਬੀ ਦੀ ਗੱਲ, ਹਾਸੇ ਵਾਲੀ ਗੱਲ ਦੱਸੀ, ਕਹਿੰਦੀ ਜੇ ਲਾਈਟ ਵਗ ਜੇ ਨਾ, ਚਾਹੇ ਏਸੀ ਵਾਲਾ ਕਮਰਾ ਠੰਡਾ ਹੋਵੇ, ਚਾਹੇ ਇਨਵਰਟਰ ਨਾਲ ਪੱਖਾ ਚੱਲਦਾ ਹੀ ਹੋਵੇ, ਕਹਿੰਦੀ ਮੈਂ ਤਾਂ ਗਾਹ ਪਾ ਦੇਣੀ, ਸਾਰਿਆਂ ਨੂੰ ਉਠਾ ਦੇਣੀ, ਪਤਾ ਨਹੀਂ ਇਹਨੂੰ ਕੀ ਆਦਤ ਹੈ। ਜਦੋਂ ਲਾਈਟ ਵਗ ਗਈ, ਇਹਨੂੰ ਪਤਾ ਲੱਗ ਗਿਆ ਵੀ ਏਸੀ ਖੜ ਗਿਆ, ਰੌਲਾ ਪਾ ਦੂ, ਹਾਏ ਲਾਈਟ ਵਗ ਗਈ, ਹਾਏ ਲਾਈਟ ਵਗ ਗਈ। ਵੀ ਮੈਂ ਕਾਹਤੋਂ ਕਰਦੀ ਹੁੰਦੀ ਹਾਂ, ਹੈਂ?
ਗਰਮੀ ਆਈ ਤਾਂ ਕਰਦੀ ਨੂੰ ਤਾਂ ਨਹੀਂ, ਰਾਤ ਹੀ ਗਈ ਰਹੀ।
ਕਹਿੰਦੀ ਮੈਨੂੰ, ਕਹਿੰਦੀ ਐ ਹੋ ਲੈ,
ਰਾਤ ਹੋ ਗਈ ਹੈ।
ਉਹਦੀ ਤਾਂ ਆ ਗਈ।
ਰਾਤ ਤਾਂ ਤੂੰ ਕੰਨਾਂ 'ਚ ਟੂਟੀਆਂ ਲਾਈ ਬੈਠਾ ਸੀ ਉਦੋਂ। ਹੈਂ?
ਮੈਨੂੰ ਤਾਂ ਪਤਾ ਨਹੀਂ ਲੱਗਿਆ।
10 ਵਜੇ ਕੀਤੀ ਹੈ।
ਹਾਂ।
ਫੇਰ ਨਹੀਂ ਗਈ, ਫੇਰ ਮੈਂ 12
ਫੇਰ ਨਹੀਂ ਗਈ ਮੁੜ ਕੇ। ਹਾਂ। ਕਹਿੰਦੀ ਮੈਨੂੰ ਅੱਚ ਵੀ ਲੱਗ ਜਾਂਦੀ, ਬਸ ਹੁਣ ਤਾਂ ਲਾਈਟ ਵਗ ਗਈ, ਪਤਾ ਨਹੀਂ ਆਊ, ਪਤਾ ਨਹੀਂ ਨਾ ਵੀ, ਉਠਾ ਦਾਂ ਸਾਰਿਆਂ ਨੂੰ।
ਨੀਂਦ ਨਹੀਂ ਆਉਂਦੀ ਅੱਗੇ ਮੈਨੂੰ।
ਐ ਹੋ ਜਾਣਾ ਅੱਚ ਵੀ ਜੇ ਲਾਈਟ ਵਗ ਗਈ, ਜਵਾਕ ਔਖੇ ਹੋਣਗੇ ਹੀ।
ਤੜਕੇ ਉੱਠ ਕੇ ਕਿਵੇਂ ਨਾ।
ਲੈ, ਨਾ ਹੁਣ ਨਹਾਤਾ ਹੀ ਜਾਂਦਾ।
ਹਨੇਰੇ 'ਚ ਵੀ ਲੈ ਪਾਣੀ ਉਹ ਹੋਣਾ ਨਹੀਂ ਹੋਣਾ।
ਲੈ ਪਾਣੀ ਟੈਂਕੀ।
ਲਾਈਟ ਹੀ ਨਹੀਂ ਆਉਂਦੀ ਸੀ।
ਕੀ ਪਤਾ।
ਨਾ ਆਥਣ ਤੇ ਤੇਰੇ ਸਾਹਮਣੇ ਟੈਂਕੀ ਭਰ ਕੇ ਰੱਖਦੇ ਪਾਣੀ ਦੀ।
ਨਾ ਹੀ ਹੁੰਦਾ ਵੀ ਹਨੇਰਾ ਗਾ ਵੀ ਉਹ ਗੱਲ ਨਹੀਂ ਹੁੰਦੀ।
ਇਨਵਰਟਰ ਵਾਲੀ ਲਾਈਟ ਹੁੰਦੀ ਐ ਨਾ, ਇਹਦਾ ਕਾਹਦਾ। ਮੈਂ ਕਰਦੀ ਪਈ ਸਬਜ਼ੀ। ਲੋ ਜੀ, ਆਪਾਂ ਕੱਦੂ ਚੀਰਿਆ ਪਿਆ ਆਪਣਾ, ਬੀਬੀ ਨੇ ਚੀਰਤਾ ਤੇ ਵਿੱਚ ਹੀ ਪਿਆਜ਼ ਚੀਰਤੇ, ਆਹ ਇੱਕ ਪਿਆਜ਼ ਵਿੱਚ ਹੀ ਰਹਿ ਗਿਆ। ਆਪਾਂ ਹਰੀ ਮਿਰਚ ਭੁੰਨ ਕੇ ਬਸ ਪਿਆਜ਼ ਤੇ ਜਿਹੜੇ ਆ ਕੱਦੂ ਚੀਰਿਆ ਪਿਆ ਹੀ ਪਾ ਦਾਂਗੇ, ਕਿਉਂਕਿ ਇਹਦੇ ਵਿੱਚ ਹਰੀ ਮਿਰਚੀ ਪਊਗੀ, ਦੇਸੀ ਘਿਓ ਦਾ ਤੜਕਾ ਲੱਗੂ ਕੱਦੂ ਦੀ ਸਬਜ਼ੀ 'ਚ, ਹਰੀ ਮਿਰਚ।
ਕੈਂਪਰ ਤੇ ਤੜਕੇ ਭਰ ਲਿਆ ਸੀਗਾ। ਵਾਹਿਗੁਰੂ ਦੀ ਕਿਰਪਾ ਨਾਲ ਹਨਾ, ਦਿਨ ਚੜ੍ਹਦੇ ਨਾਲ ਜਿਵੇਂ ਨੁਕਸਾਨ ਹੋ ਗਿਆ ਸੀ, ਵਧੀਆ ਸੈੱਟ ਹੋ ਗਿਆ। ਕਰ ਗਿਆ ਆਪਣਾ। ਹੋਰ ਰਾਤ ਵੀ ਹਵਾ ਜੀ ਆ ਕੇ ਹਟ ਗਈ ਸੀ। ਲੋ ਜੀ, ਆਪਾਂ ਨੇ ਕੱਲੀ ਹਰੀ ਮਿਰਚ ਭੁੰਨ ਲਈ ਹੈ ਤੇ ਹੁਣ ਬਸ ਕੱਦੂ ਭੁੰਨ ਲਾਂਗੇ।
ਬੀਬੀ, ਕਿੱਥੇ ਜਾਨੀ ਆ?
ਉਧਰਲੇ ਘਰੇ ਜਾਂਦੀ ਆ। ਕਿਹੜਾ ਕਿਹੜਾ ਕਹਿੰਦੇ ਹੁੰਦੀਆਂ ਨੇ ਭਈ ਦਾਦੀਆਂ ਜਾਂ ਮਾਵਾਂ ਵੀ ਖੂਹ 'ਚ ਜਾਂਦੇ ਹੁੰਦੇ।
ਮੈਨੂੰ ਵੀ ਲੈ ਜਾ।
ਕਹਿੰਦੀ ਮੈਨੂੰ ਵੀ ਲੈ ਜੀ ਖੂਹ 'ਚ।
2 ਮਿੰਟ ਖੜ ਜਾ, ਆਉਣੀ ਆ।
ਕਹਿੰਦੀ ਖੂਹ 'ਚ ਮੈਨੂੰ ਵੀ ਲੈ ਜੀ। ਲੈ ਵਗ ਜਾ, ਮੈਂ ਬਣਾ ਲੈਣੀ।
ਨਾ ਚਲ।
ਤੇ ਬਾਕੀ ਇੱਕ ਭੈਣ ਨੇ ਕਮੈਂਟ ਕੀਤਾ ਸੀ, ਦੀਦੀ ਤੁਸੀਂ ਵੀ ਮਲਿਆਈ ਕੈ ਦਿਨਾਂ ਦੀ ਰਿੜਕਦੇ ਹੋ? ਤੇ ਜੀ ਪੰਜਵੇਂ ਦਿਨ ਵੀ ਹੋ ਜਾਂਦੀ ਹੈ, ਚੌਥੇ ਦਿਨ ਵੀ ਹੋ ਜਾਂਦੀ ਹੈ, ਕਦੇ ਕਦੇ ਮੈਂ 6-7 ਦਿਨ ਵੀ ਲੰਘਾ ਦੇਣੀ ਆ, ਕਿਉਂਕਿ ਜਿੱਦੇ ਬਸ ਮੂਡ ਜਿਹਾ ਬਣੇ ਫਿਰ ਮੈਂ ਵੱਧ ਇਕੱਠੀ ਕਰ ਲੈਣੀ ਆ ਤੇ ਵੱਧ ਬਣਾ ਲੈਣੀ ਆ। ਉਹ ਵੈਸੇ ਪੰਜਵੇਂ ਦਿਨ ਹੀ ਰਿੜਕਦੀ ਆ ਵੱਧ ਤਾਂ ਮੈਂ, ਪੰਜਵਾਂ ਨਹੀਂ ਛੇਵਾਂ ਬਸ, ਵੱਧ ਦਿਨ ਨਹੀਂ ਕਰੇ। 8 ਦਿਨ ਤਾਂ ਕਦੀ ਹੁੰਦੇ ਨੇ, ਜਾਂ ਕਿਤੇ ਜਾਣਾ ਪੈ ਜਾਣਾ, ਜਾਂ ਕਿਤੇ ਕੋਈ ਬੰਦਿਆਂ ਲੇਬਰ ਦਾ ਕੰਮ ਹੁੰਦਾ, ਜਾਂ ਕਿਤੇ ਮਨ ਨਹੀਂ ਕਰਦਾ ਹੁੰਦਾ ਵੀ ਅੱਜ ਛੱਡ ਪਰਾਂ ਹਨਾ, ਵੀ ਫੇਰ ਦੇਖੀ ਜਾਊ। ਇਸ ਤਰ੍ਹਾਂ ਹੁੰਦਾ ਭੈਣੇ ਕੰਮ ਮੇਰਾ। ਬਾਕੀ ਕਿਹੜੀਆਂ ਕਿਹੜੀਆਂ ਭੈਣਾਂ ਇਸ ਤਰ੍ਹਾਂ ਕਰਦੀਆਂ ਵੀ ਮੂਡ ਬਣੇ ਤੋਂ ਕੰਮ ਬਣਦਾ? ਜਿੱਦੇ ਬਸ ਮੂਡ ਜਿਹਾ ਬਣ ਗਿਆ, ਉਹਦੇ ਫਿਰ ਐਂ ਵੀ ਨਹੀਂ ਦੇਖਦੀ ਜਾਂ ਵੀ ਗਰਮੀ ਆ ਜਾਂ ਵੇਲਾ ਹੈ ਜਾਂ ਕਵੇਲਾ ਹੈ, ਉਹਦੇ ਤਾਂ ਹਨਾ ਕੰਮ ਵਾਹਿਗੁਰੂ ਦੀ ਕਿਰਪਾ ਨਾਲ ਫਿਰ ਪਤਾ ਨਹੀਂ ਕਿਵੇਂ ਜਿਹੇ ਹੋ ਹੀ ਜਾਂਦੇ ਨੇ। ਸਾਡਾ ਸੱਸ ਨੂੰਹਾਂ ਦਾ ਕੰਮ ਮੂਡ ਤੇ ਹੈਗਾ, ਜੇ ਮੂਡ ਬਣ ਗਿਆ ਫਿਰ ਅਸੀਂ ਐਂ ਨੀ ਦੇਖਦੇ ਧੁੱਪ ਜਾਂ ਛਾਂ, ਫਿਰ ਤਾਂ ਸਾਰਾ ਕੰਮ ਅਸੀਂ ਕਰ ਹੀ ਜਾਂਦੇ ਹਾਂ। ਲਓ ਜੀ, ਆਪਣਾ ਕੱਦੂ ਭੁੱਜਦਾ ਹੈਗਾ ਤੇ ਕੱਦੂ ਜਦੋਂ ਭੁੱਜ ਗਿਆ ਆਪਾਂ ਫਿਰ ਇਹਦੇ ਵਿੱਚ ਨੂਣ ਮਿਰਚ ਪਾ ਕੇ ਪਾਣੀ ਪਾਵਾਂਗੇ ਥੋੜਾ ਜਿਹਾ ਇੰਨਾ ਕੁ। ਫਿਰ ਜਦੋਂ ਪਾਣੀ ਸੁੱਕ ਗਿਆ, ਇਹ ਘੁਲ ਜੂਗਾ, ਫਿਰ ਆਪਾਂ ਤਾਜ਼ੀ ਦੁੱਧ ਦੀ ਮਲਾਈ ਪਾ ਦਾਂਗੇ ਤੇ ਦੁੱਧ ਪਾ ਦਾਂਗੇ। ਤੇ ਅੱਡੋ ਅੱਡ ਵੱਖਰੇ ਵੱਖਰੇ ਤਰੀਕੇ ਨੇ ਹਨਾ। ਬਾਕੀ ਕਹਿੰਦੇ ਹੁੰਦੇ ਨੇ ਘਿਓ ਬਣਾਵੇ ਤੋਰੀਆਂ, ਕੋਈ ਵੱਡੀ ਬਹੂ ਦਾ ਨਾਂ। ਤੇ ਇਹ ਤਾਂ ਕੱਦੂ ਆ, ਕੱਦੂ ਤੇ ਤੋਰੀ 'ਚ ਕੋਈ ਫਰਕ ਨਹੀਂ ਹੁੰਦਾ ਹਨਾ, ਪਤਲੀ ਹੁੰਦੀਆਂ ਨੇ। ਤੇ ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਵੀ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਵਾਹਿਗੁਰੂ ਸਾਰੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਰੱਖੇ, ਹਨਾ। ਚਲੋ ਜੀ, ਆਪਾਂ ਕਰੀਏ ਵੀਡੀਓ the and. ਬਸ ਆਪਾਂ ਪਾ ਦਾਂਗੇ ਇਹਦੇ ਵਿੱਚ ਲੂਣ ਮਿਰਚ, ਹੁਣ ਥੋੜਾ ਜਿਹਾ ਹੋਰ ਭੁੱਜ ਜੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।